Sangram T V ਦੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਸਾਡੇ ਨਾਲ ਜੁੜੇ ਹੋਏ ਨੇ ਕਾਮਰੇਡ ਮੰਗਤ ਰਾਮ ਜੀ ਪਾਸਲਾ, ਜਿਹੜੇ ਕੌਮੀ ਜਨਰਲ ਸਕੱਤਰ ਨੇ ਆਰਐੱਮਪੀਆਈ ਦੇ। ਅੱਜ ਇੱਕ ਬੇਹੱਦ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ, ਉਹਦੇ ਬਾਰੇ ਅਸੀਂ ਪੱਖ ਜਾਣਨਾ ਚਾਹਾਂਗੇ ਕਿ ਆਰਐੱਮਪੀਆਈ ਦਾ ਇਸ ਘਟਨਾ ਨੂੰ ਲੈ ਕੇ ਕੀ ਨਜ਼ਰੀਆ। ਪਾਸਲਾ ਜੀ, ਸਵਾਗਤ ਜੀ।
ਬਹੁਤ ਹੀ ਧੰਨਵਾਦ ਜੀ ਸਰਬਜੀਤ ਗਿੱਲ ਜੀ। ਜਿਹੜੀ ਘਟਨਾ ਵਾਪਰੀ ਹੈ ਤਾਂ ਦਰਬਾਰ ਸਾਹਿਬ ਦੇ ਉੱਤੇ, ਗੇਟ ਦੇ ਉੱਤੇ, ਐਂਟਰੀ ਦੇ ਉੱਤੇ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਦਿੱਤੀ ਸਜ਼ਾ ਦੇ ਅਨੁਸਾਰ ਸੇਵਾ ਕਰ ਰਹੇ ਸਨ
ਜੀ, ਜੀ,
ਚੇਅਰਮੈਨ ਬਹਿ ਕੇ ਵੀਲ ਚੇਅਰ ਤੇ, ਉਸ ਵੇਲੇ ਉਹਨਾਂ ਦੇ ਗੋਲੀ ਦਾ ਨਿਸ਼ਾਨਾ ਮਾਰ ਕੇ ਉਹਨਾਂ ਨੂੰ ਮਾਰਨ ਦਾ ਯਤਨ ਕੀਤਾ ਗਿਆ। ਬਹੁਤ ਗੰਭੀਰ ਹਮਲਾ ਆਇਆ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਪਾਰਟੀ ਇਹਦੀ ਡਟ ਕੇ ਨਿੰਦਿਆ ਕਰਦੀ ਹੈ ਔਰ ਇਹ ਵੀ ਜ਼ਰੂਰ ਦਰਸਾਉਂਦੀ ਹੈ ਘਟਨਾ ਇਹ ਵੀ ਬਹੁਤ ਵੱਡੀਆਂ ਸਾਜ਼ਿਸ਼ਾਂ ਹੋ ਰਹੀਆਂ ਪੰਜਾਬ ਦੇ ਵਿੱਚ ਪੰਜਾਬ ਦੇ ਅਮਨ ਨੂੰ ਖਰਾਬ ਵਾਸਤੇ, ਔਰ ਇਹ ਸਾਜ਼ਿਸ਼ਾਂ ਕੌਣ ਰਚ ਰਿਹਾ, ਇਹਦੇ ਵਿੱਚ ਏਜੰਸੀਆਂ ਦਾ ਕੀ ਰੋਲ ਹੈ, ਇਹਦੇ ਵਿੱਚ ਐਸੀਆਂ ਤਾਕਤਾਂ ਦਾ ਕੀ ਰੋਲ ਹੈ ਜਿਹੜੀਆਂ ਪੰਜਾਬ ਵਿੱਚ ਇੱਦਾਂ ਦਾ ਮਾਹੌਲ ਬਣਾਉਣਾ ਚਾਹੁੰਦੀਆਂ।
ਜੀ। ਜੀ।
ਇਹ ਸਾਰੇ ਗੱਲ ਦੀ ਪੂਰੀ ਤਰ੍ਹਾਂ ਪੜਤਾਲ ਹੋਣੀ ਚਾਹੀਦੀ ਔਰ ਪੜਤਾਲ ਹੋ ਕੇ ਸਭ ਸਾਹਮਣੇ ਆਉਣਾ ਚਾਹੀਦਾ। ਔਰ ਜਿਹੜੇ ਇੱਥੇ ਕਨਸਪੀਰੇਸੀਆਂ ਰਚੀਆਂ ਜਾ ਰਹੀਆਂ, ਇਹ ਸਾਰੀਆਂ ਸ਼ੜਯੰਤਰ ਰਚੇ ਜਾ ਰਹੇ ਆ, ਉਹਨਾਂ ਦਾ ਪਰਦਾ ਫਾਸ਼ ਕੀਤਾ ਜਾਣਾ ਚਾਹੀਦਾ। ਇੱਕ ਵਾਰੀ ਫੇਰ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਸਿੱਖ ਸਾਹਿਬਾਨ ਨੂੰ, ਸਾਰੇ ਸਿੱਖ ਜਨਤਾ ਨੂੰ ਬੇਨਤੀ ਕਰਦਾ ਕਿ ਹਾਲਾਤ ਦੀ ਨਜ਼ਾਕਤ ਨੂੰ ਸਮਝਣ ਉਹ ਔਰ ਪੂਰੀ ਤਰ੍ਹਾਂ ਸੁਚੇਤ ਰਹਿ ਕੇ ਜਿਹੜੇ ਪੰਜਾਬ ਵਿਰੋਧੀ ਤਾਕਤਾਂ ਆ, ਏਜੰਸੀਆਂ ਕੁਛ ਗੱਲਾਂ ਕਰਵਾ ਰਹੀਆਂ ਇਸ ਲੋਕਾਂ ਵੱਲੋਂ, ਉਹ ਤੋਂ ਸਾਵਧਾਨ ਰਹਿਣ ਔਰ ਕਿਸੇ ਕਿਸਮ ਦੀ ਭੜਕਾਅ ਵਿੱਚ ਨਾ ਹੋਣ। ਮੈਂ ਫੇਰ ਆਰਐਮਪੀਏ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਦੀ ਸਖਤ ਸ਼ਬਦਾਂ ਨਿਖੇਧੀ ਕਰਦਾ ਔਰ ਇਹਦੀ ਇਨਕੁਆਇਰੀ ਦੀ ਮੰਗ ਕਰਦਾ।
ਜੀ, ਸ਼ੁਕਰੀਆ ਜੀ ਬਹੁਤ ਬਹੁਤ।